ਬਟਾਲਾ ਦੇ ਰਹਿਣ ਵਾਲੇ ਪ੍ਰਤੀਕ ਅੰਗੁਰਾਲਾ ਪੜ੍ਹਾਈ ਕਰਦਾ ਹੈ ਨੌਜਵਾਨ ਵਿਦਿਆਰਥੀ ਹੈ ਕੋਰਸ ਵੀ ਕੀਤਾ ਪਰ ਦਿਲ 'ਚ ਇੱਕ ਸ਼ੌਕ ਸੀ ਕੁਝ ਵੀ ਲਖਣ ਕਰਨ ਦਾ ਕੁਝ ਵੱਖਰਾ ਕਰਨ ਦਾ ਵੱਖਰਾ ਇਹ ਕੀਤਾ ਕਿ ਅੱਖਾਂ ਤੇ ਬੰਨ ਲਈ ਪੱਟੀ ਤੇ ਬਣਾ ਲਿਆ ਵਰਡ ਰਿਕਾਰਡ ਇੰਨੀਆਂ ਉਂਗਲਾਂ ਚਲਾਈਆਂ ਕਿ ਵਰਡ ਰਿਕਾਰਡ ਬਣਾ ਕੇ ਆਪਣਾ ਇੱਕ ਵਿਲੱਖਣ ਸਥਾਨ ਬਣਾ ਲਿਆ ਟਾਈਪ ਤਾਂ ਬੜੀ ਦੁਨੀਆ ਕਰਦੀ ਹੈ ਲੇਕਿਨ ਟਾਈਪ ਕਰਨ ਦਾ ਇੱਕ ਵੱਖਰਾ ਤਰੀਕਾ ਲੱਭਿਆ ਅੱਖਾਂ ਤੇ ਪੱਟੀ ਬਨੰਦਾ ਅੱਜ ਵਰਡ ਰਿਕਾਰਡ ਜਿਹੜਾ ਹੈ ਉਹ ਹਾਸਲ ਕਰ ਲਿਆ ਹੈ ਗੱਲਬਾਤ ਕਰਾਂਗੇ ਪ੍ਰਤੀਕ ਦੇ ਨਾਲ ਕਿ ਕਿੰਨੀ ਮਿਹਨਤ ਕਰਨੀ ਪਈ ਕਿਹਦਾ ਕਿਹਦਾ ਸਾਥ ਮਿਲਿਆ ਔਰ ਸੋਚਿਆ ਕੀ ਤੇ ਹੋਇਆ ਕੀ ਪ੍ਰਤੀਕ ਮੁਬਾਰਕਾਂ ਜੀ ਬਹੁਤ ਬਹੁਤ ਧੰਨਵਾਦ ਸਰ ਪ੍ਰਤੀਕ ਨੇ ਜੋ ਵਰਡ ਰਿਕਾਰਡ ਬਣਾਇਆ ਕਿੰਨੇ ਤੁਹਾਨੂੰ ਸਰਟੀਫਾਈਡ ਕੀਤਾ ਔਰ ਕਿਸ ਗੱਲ ਚ ਬਣਾਇਆ ਸਰ ਇਹ ਵਰਲਡ ਰਿਕਾਰਡ ਵਰਲਡ ਰਿਕਾਰਡ ਸਰਟੀਫਿਕੇਸ਼ਨ ਏਜੰਸੀ ਵੱਲੋਂ ਵੈਰੀਫਾਈਡ ਕੀਤਾ ਗਿਆ ਹੈ ਇਹ ਮੈਂ ਵਰਡ ਕੋਡ 1 ਤੋਂ ਲੈ ਕੇ 50 ਤੱਕ ਕਾਊਂਟਿੰਗ ਲਿਖੀ ਸੀ ਪਰ ਇੱਚ ਮੈਂ ਟਵਿਸਟ ਪਾਇਆ ਸੀ ਕਿ ਅੱਖਾਂ ਦੇ ਪੱਟੀ ਬਣ ਕੇ ਤੇ ਇਹ ਵੀ ਰਿਕਾਰਡ 23.8 ਸੈਕਿੰਡ ਦੇ ਵਿੱਚ ਕੰਪਲੀਟ ਹੋਇਆ ਸੀ ਇਸ ਤੋਂ ਪਹਿਲਾਂ ਬਲਾਈਂਡ ਟਾਈਪ ਕਿਸੇ ਨੇ ਕੀਤਾ ਸੀ ਕਿਸ ਦਾ ਰਿਕਾਰਡ ਹੈ ਨਹੀਂ ਬਲਾਈਂਡ ਟਾਈਪ ਨਹੀਂ ਕੀਤਾ ਸਿੰਪਲ ਟਾਈਪਿੰਗ ਹੋਈ ਹੋਈ ਸੀ ਬਟ ਮੈਂ ਚਾਹੁੰਦਾ ਸੀ ਥੋੜਾ ਵੱਖਰਾ ਬਣਾਇਆ ਜਾਵੇ ਇਸ ਕਰਕੇ ਮੈਂ ਬਲਾਈਂਡ ਫੋਲਡ ਕੀਤਾ ਸੀ ਕਿਧਰੋਂ ਸਿੱਖਿਆ ਕਿਦਾਂ ਸ਼ੌਕ ਪੈਦਾ ਆਇਆ ਸਿੱਖਿਆ ਬਸ ਐਸੀ ਕਿ ਜਦੋਂ ਤੋਂ ਲੋਕਡਾਊਨ ਲੱਗਾ ਸੀ ਉਸ ਤੋਂ ਪਹਿਲਾਂ ਵੀ ਮੈਂ ਕਾਫੀ ਇੰਟਰਸਟ ਸੀ ਮੈਨੂੰ ਸ਼ੁਰੂ ਤੋਂ ਲੈ ਕੇ ਬਟ ਉਦੋਂ ਸੀ ਕਿ ਟਾਈਮ ਜ਼ਿਆਦਾ ਮਿਲ ਜਾਂਦਾ ਸੀ ਤੇ ਕਾਫੀ ਟਾਈਮ ਕੰਪਿਊਟਰ ਦੇ ਵਿੱਚ ਲਗਾ ਲਗਾਇਆ ਤੇ ਉਸ ਤੋਂ ਬਾਅਦ ਹੌਲੀ-ਹੌਲੀ ਇੰਟਰਸਟ ਨਹੀਂ ਕਦੀ ਛੱਡਿਆ ਤੇ ਇਸ ਤੋਂ ਬਾਅਦ ਆਪਣਾ profession ਵੀ ਕੰਪਿਊਟਰ ਵਿੱਚ ਹੀ ਬਣਾਇਆ ਐਜ਼ ਅ ਗ੍ਰਾਫਿਕ ਡਿਜ਼ਾਈਨਰ ਤੇ ਡਿਜੀਟਲ ਮਾਰਕਟਰ ਤੇ ਉਸ ਤੇ ਕੰਮ ਵੀ ਹੁਣ ਹੋ ਰਿਹਾ ਤੇ ਮੈਂ ਬੀਬੀਏ ਵੀ ਕਰ ਰਿਹਾ ਹੁਣ ਗ੍ਰੈਜੂਏਸ਼ਨ ਤੇ ਸੋ ਮੇਰਾ ਇੱਕ ਇੰਟਰਸਟ ਕਦੀ ਵੀ ਨਹੀਂ ਹੋਇਆ ਜਾਂ ਮੇਰਾ ਲਿੰਕ ਅਪ ਨਹੀਂ ਕਦੀ ਟੁੱਟਿਆ ਕੰਪਿਊਟਰ ਨਾਲ ਕਿਉਂਕਿ ਮੈਂ ਕਮਰਸ ਬੈਕਗਰਾਉਂਡ ਤੋਂ ਸੀ ਤੇ ਥੋੜਾ ਹੁੰਦਾ ਸੀ ਕਿ ਕਿਤੇ ਪੜਾਈ ਵੀ ਕਰਨੀ ਐ ਉਹ ਵੀ ਕਰਨਾ ਬਟ ਐਸੇ ਕਿ ਮੈਨੂੰ ਇੰਟਰਸਟ ਸੀ ਕੰਪਿਊਟਰ ਸੇ ਇਸ ਕਰਕੇ ਮੈਂ ਆਪਣਾ ਲਿੰਕ ਨਹੀਂ ਤੋੜਿਆ ਸਿੱਖਿਆ ਕਿਤੇ ਕੋ ਲਈ ਕਿੰ ਨੂੰ ਦੇਖਿਆ ਕਿ ਮੈਂ ਇਹਦੇ ਵਰਗਾ ਬੰਨਾ ਆ ਰਿਕਾਰਡ ਬਣਾਣਾ ਕਿਦੇ ਕਿੰਨੇ ਸੇ ਦਿੱਤੀ ਕਿ ਤੁਸੀਂ ਕਰ ਸਕਦੇ ਹੋ ਸੋ ਇਹ ਵਰਲਡ ਰਿਕਾਰਡ ਮੈਂ ਕਹੂੰਗਾ ਕਿ ਮੇਰੇ ਪੇਰੈਂਟਸ ਨੇ ਤੇ ਮੇਰੇ ਸਿਸਟਰ ਦੇ ਕ੍ਰੈਡਿਟ ਦਊਂਗਾ ਸੋ ਮੈਂ ਆਪਣੇ ਫਾਦਰ ਨਾਲ ਜਦੋਂ ਵੀ ਕਿਤੇ ਜਾਂਦਾ ਸੀ ਕਿਸੇ ਫੰਕਸ਼ਨ ਤੇ ਜਾਂਦਾ ਸੀ ਤੇ ਉਹਨਾਂ ਨੂੰ ਲੋਕ ਸਨਮਾਨਿਤ ਕਰਦੇ ਸੀ ਤੇ ਕਾਫੀ ਟਾਈਮ ਉਹਨਾਂ ਨੇ ਵੀ ਸੋਸ਼ਲ ਸੁਸਾਇਟੀਆਂ ਬਣਾਈਆਂ ਨੇ ਤੇ ਉਹ ਵੀ ਲੋਕ ਬੱਚਿਆਂ ਨੂੰ ਸਨਮਾਨ ਕਰਦੇ ਜਿਹੜੇ ਅਵਲ ਰਹਿੰਦੇ ਨੇ ਸੋ ਮੈਨੂੰ ਵੀ ਕਿਤੇ ਨਾ ਕਿਤੇ ਮਹਿਸੂਸ ਹੁੰਦਾ ਸੀ ਕਿ ਕਾਸ਼ ਮੈਂ ਵੀ ਇੰਨਾ ਬੱਚਿਆਂ ਵਾਂਗੂ ਕੁਝ ਕਰਕੇ ਦਿਖਾਵਾਂ ਕਿ ਲੋਕ ਮੈਨੂੰ ਵੀ ਸਨਮਾਨ ਕਰਨ ਕਿ ਜਿਹੜੀ ਸੁਸਾਇਟੀਆਂ ਨੇ ਜਿਹੜੇ ਵੀ ਉਹਨਾਂ ਦੀ ਜਦੋਂ ਕਟਿੰਗਸ ਲੱਗਦੀਆਂ ਸੀ ਨਿਊਜ਼ ਆਉਂਦੀਆਂ ਸੀ ਤੇ ਮੈਨੂੰ ਵੀ ਹੁੰਦਾ ਸੀ ਕਾਸ਼ ਮੈਂ ਵੀ ਐਦਾਂ ਆਪਣਾ ਨਾਮ ਬਣਾ ਸਕਾਂ ਸੋ ਇਸ ਕਰਕੇ ਮੇਰੇ ਦਿਮਾਗ 'ਚ ਆਇਆ ਕਿ ਵਰਲਡ ਰਿਕਾਰਡ ਬਣਾਇਆ ਸੋ ਕਿਉਂਕਿ ਮੈਨੂੰ ਕੰਪਿਊਟਰ ਵਿੱਚ ਤੇ ਇੰਟਰਸਟ ਸੀ ਤੇ ਫਿਰ ਇਸ ਕਰਕੇ ਮੈਂ ਕੰਪਿਊਟਰ ਦੀ ਫੀਲਡ ਨੂੰ ਹੀ ਅੱਗੇ ਵਧਾਇਆ ਜਦੋਂ ਵਰਡ ਰਿਕਾਰਡ ਬਣ ਗਿਆ ਇੱਕ ਟੀਚਾ ਸੈੱਟ ਹੋ ਗਿਆ ਇੱਕ ਆਪਣਾ ਤੁਸੀਂ ਮਕਾਮ ਹਾਸਲ ਕਰ ਲਿਆ ਪਰਿਵਾਰ ਦਾ ਕੀ ਸਾਥ ਮਿਲਿਆ ਪਰਿਵਾਰ ਚ ਕਿੰਨੀ ਖੁਸ਼ੀ ਮੈਂ ਜਿਸ ਤਰ੍ਹਾਂ ਦੱਸਿਆ ਕਿ ਮੇਰੇ ਫਾਦਰ ਨੇ ਸਾਰਾ ਮੈਂ ਆਪਣਾ ਮੋਸਟਲੀ ਕ੍ਰੈਡਿਟ ਉਹਨਾਂ ਨੂੰ ਦਊਂਗਾ ਕਿਉਂਕਿ ਮੇਰੀ ਮੋਟੀਵੇਸ਼ਨ ਵੀ ਉਹਨਾਂ ਤੋਂ ਮਿਲੀ ਇਸ ਦੇ ਨਾਲ ਹੀ ਮੇਰੇ ਮਦਰ ਤੇ ਮੇਰੇ ਸਿਸਟਰ ਵੀ ਨੇ ਮੇਰੇ ਮਦਰ ਨੇ ਬੜਾ سپورਟ ਕੀਤਾ ਕਿਸੇ ਵੇਲੇ ਹੁੰਦਾ ਸੀ ਕਿ ਮੈਂ ਡੋਲ ਵੀ ਜਾਂਦਾ ਸੀ ਕਿ ਨਹੀਂ ਹੋ ਪਾਰਿਆ ਜਾਂ ਥੱਕ ਵੀ ਜਾਂਦਾ ਸੀ ਬਟ ਉਹਨਾਂ ਨੇ ਕਿ ਬੜਾ ਮੋਟੀਵੇਟ ਕੀਤਾ ਕਿ ਨਹੀਂ ਬੇਟਾ ਤੂੰ ਕਰ ਸਕੇਗਾ ਕੋਈ ਗੱਲ ਨਹੀਂ ਜੇ ਅੱਜ ਨਹੀਂ ਹੋ ਰਿਹਾ ਤੇ ਕੱਲ ਹੋ ਜਾਏਗਾ ਕੱਲ ਨਹੀਂ ਤੇ ਕਿਸ ਇੱਕ ਦਿਨ ਤੇ ਹੋ ਆਵੇ ਗਈ ਤੇ ਮੇਰੀ ਸਿਸਟਰ ਨੇ ਬੜੀ ਹੈਲਪ ਕੀਤੀ ਹੈ ਮੇਰੇ ਨਾਲ ਜਿਸ ਤਰ੍ਹਾਂ ਉਹਨਾਂ ਨੇ ਕਾਫੀ ਹੈਲਪ ਵੀ ਕੀਤੀ ਹੈ ਉਹਨਾਂ ਨੇ ਮੋਟੀਵੇਟ ਵੀ ਕੀਤਾ ਜਿਸ ਤਰ੍ਹਾਂ ਕੋਈ ਵੀਡੀਓ ਬਣਾਨੀ ਕੋਈ ਕਰੈਕਸ਼ਨਸ ਕਰਨੀ ਪਈ ਹੈਲਪ ਕੀਤੀ ਉਹਨਾਂ ਨੇ ਵੀ ਪਰ ਤਿੱਗ ਦੇ ਮਦਰਸਾੜਾ ਮੌਜੂਦਾ ਕੀ ਨਾਮ ਹੈ ਜੀ ਸ਼ਾਲੀ ਅੰਗੁਰਾਲਾ ਜਦੋਂ ਇਹ ਮਿਹਨਤ ਕਰਦਾ ਸੀ ਪ੍ਰੈਕਟਿਸ ਕਰਦਾ ਸੀ ਉਦੋਂ ਕੀ ਸੋਚਦੇ ਸੀ ਤੇ ਅੱਜ ਜਦੋਂ ਰਿਕਾਰਡ ਬਣਾ ਲਿਆ ਅੱਜ ਵੀ ਸੋਚਦੇ ਜਦੋਂ ਇਹ ਪ੍ਰੈਕਟਿਸ ਕਰਦਾ ਸੀ ਤੇ ਮਨ ਤੇ ਖੁਸ਼ ਹੁੰਦਾ ਸੀਗਾ ਤੇ ਕੁਝ ਐਸੇ ਕਿਸੇ ਵਲੇ ਮਨ ਇਹ ਹੁੰਦਾ ਸੀ ਕਿ ਇੰਨੀ ਮਿਹਨਤ ਕਰਦਾ ਬੱਚਾ ਤੇ ਸਭ ਥੱਕ ਵੀ ਜਾਂਦਾ ਸੀਗਾ ਤੇ ਕਈ ਵਾਰੀ ਮਨ ਬੜਾ ਨਾ ਉਦਾਸ ਜਾ ਹੁੰਦਾ ਸੀ ਕਿ ਇੰਨੀ ਕਰਦਾ ਵਾ ਤੇ ਛੋਟਾ ਜਾ ਹੈਗਾ ਵੇ ਮਾਂ ਦਾ ਇੱਕ ਦਿਲ ਹੈ ਤੁਹਾਨੂੰ ਪਤਾ ਤੇ ਉਹ ਫਿਰ ਹੋ ਜਾਂਦਾ ਸੀ ਪਰ ਅੱਜ ਤੇ ਹੁਣ ਕਹਿ ਲੋ ਕਿ ਇੰਨਾ ਕਹਦੇ ਤੇ ਮਾਂ ਨੇ ਇੰਨੀ ਕੀ ਖੁਸ਼ੀ ਹੈ ਕੀ ਜਾਵੇ ਕਿ ਮਾਂ ਜਦੋਂ ਬੱਚਾ ਮਿਹਨਤ ਕਰਦਾ ਤੇ ਕਈ ਵਾਰ ਇਰੀਟੇਟਿਵ ਹੋ ਜਾਂਦੀ ਹੈ ਕਿ ਛੱਡ ਥੱਕ ਜਿੰਗਾ ਜਾਂ ਸਾਨੂੰ ਵੀ ਨੀਂਦ ਨਹੀਂ ਆ ਰਹੀ ਤੇ ਰਲ ਦੇਖ ਕੇ ਉਦੋਂ ਕਦੇ ਸੋਚਿਆ ਸੀ ਕਿ ਜਦੋਂ ਵਰਲਡ ਰਿਕਾਰਡ ਬਣਾ ਲੇਗਾ ਤੇ ਉਹ ਖੁਸ਼ੀ ਅੱਜ ਇਸ ਤਰੀਕੇ ਦੇ ਨਾਲ ਜ਼ਾਹਰ ਹੋਏਗੀ। ਹਾਂਜੀ ਇਸ ਤਰ੍ਹਾਂ ਹੁੰਦਾ ਸੀ ਕਈ ਵਾਰੇ 3 ਦਿਨ 4-4 ਦਿਨ ਤਾਂ ਪ੍ਰੈਕਟਿਸ ਕਰਦਾ ਰਹਿੰਦਾ ਸੀ ਤੇ ਮਨ 'ਚ ਇਹ ਹੁੰਦਾ ਜ਼ਰੂਰ ਸੀ ਕਈ ਵਾਰ ਮੈਂ ਕਹਿ ਵੀ ਦਿੰਦੀ ਸੀ ਬੇਟਾ ਛੱਡ ਐਨਾ ਡੇਰ ਤੱਕ ਨਹੀਂ ਤੂੰ ਵੀ ਹੋ ਜਾਂਦਾ ਥੱਕ ਜਾਂਦਾ ਤੇ ਤੁਹਾਡੇ ਵਾਲੀ ਘਰ ਠੀਕ ਹੈ ਕਿ ਆਪ ਨੂੰ ਵੀ ਨੀਂਦ ਕੋਈ ਡਿਸਟਰਬ ਹੁੰਦੀ ਹੈ ਕਹਿੰਦਾ ਇਹਨੂੰ ਬੇਟਾ ਪਰ ਜਦੋਂ ਹੁਣ ਅਜਨੇ ਕਰ ਲਿਆ ਤੇ ਫਿਰ ਤੇ ਕੋਈ ਕਹਿੰਦਾ ਕਿ ਦੁਬਾਰਾ ਫਿਰ ਨਵੇਂ ਰਿਕਾਰਡ ਵੀ ਬਣਾਣੇ ਆ ਫਿਰ ਪਹਿਲੇ ਜਿੰਨਾ ਸਾਥ ਦਿਓਗੇ ਕਿ ਜਿਆਦਾ ਨੇ 7 ਨਾਲੋਂ ਜ਼ਿਆਦਾ ਹੀ ਦੇਵਾਂਗੇ ਪਰ ਮਨ ਚੇ ਕਿ ਆਸੀ ਹੈ ਕਿ ਸਰ ਨਾਲ जोगिंदर ਅੰਗਰਾਲਾ ਮੌਜੂਦ ਆ ਪ੍ਰਤੀਕ ਦੇ ਪਿਤਾ ਜੀ ਦੇ ਅੰਗਰਾਲਾ ਸਾਹਿਬ ਬੱਚੇ ਨੇ ਬਾਰਡ ਰਿਕਾਰਡ ਬਣਾ ਲਿਆ ਜਦੋਂ ਇਹਨੇ ਦੱਸਿਆ ਉਦੋਂ ਕੀ ਖਿਆਲ ਆ ਮੈਂ ਪਹਿਲਾ ਖਿਆਲ ਕੀ ਆ ਮਨ ਚ ਮੈਨੂੰ ਬਹੁਤ ਖੁਸ਼ੀ ਹੋਈ ਮਨ ਦੇ ਵਿੱਚ ਬਹੁਤ ਜ਼ਿਆਦਾ ਜਿਹੜਾ ਵੈ ਮੈਨੂੰ ਪਹਿਲਾਂ ਹੀ ਉਹਦੇ ਤੇ ਬਹੁਤ ਮਾਣ ਸੀ ਕਿਉਂਕਿ ਜਦੋਂ ਪ੍ਰਤੀਕ ਛੋਟਾ ਸੀ ਜਦੋਂ ਵੀ ਇਹਦੇ ਸਕੂਲ ਚੋਂ ਆਰਡੀ ਖੋਸਲਾ ਸਕੂਲ ਦਾ ਵਿਦਿਆਰਥੀ ਸੀ ਉਸ ਤੋਂ ਬਾਅਦ ਜਿੰਨੀਆਂ ਵੀ ਇਹਨੇ ਪ੍ਰਾਪਤੀਆਂ ਕੀਤੀਆਂ ਇਹ ਅਵਲ ਰਿਹਾ ਪੜਾਈ ਦੇ ਵਿੱਚ ਇਹਨੇ ਹਮੇਸ਼ਾ ਮਾਰਕਾ ਮਾਰਿਆ ਔਰ ਮੈਨੂੰ ਮਾਣ ਬਹੁਤ ਮਾਣ ਮੋਹਿਆ ਬਹੁਤ ਖੁਸ਼ੀ ਮਹਿਸੂਸ ਹੋਈ ਪਰ ਪ੍ਰਤੀਕ ਨੇ ਅੱਜ ਆਪਣੇ ਨਾਂ ਸ਼ਹਿਰ ਦਾ ਨਾਮ ਦੇਸ਼ ਦਾ ਨਾਮ ਪੰਜਾਬ ਦਾ ਨਾਮ ਰੋਸ਼ਨ ਕੀਤਾ ਵਾ ਔਰ ਬਹੁਤ ਮਾਣ ਖੁਸ਼ ਹੋਇਆ ਮਿਹਨਤ ਬੇਸ਼ੱਕ ਪ੍ਰਤੀਕ ਨੇ ਕੀਤੀਆ ਵਰਲਡ ਰਿਕਾਰਡ ਪ੍ਰਤੀਕ ਨੇ ਬਣਾਇਆ ਪਰ ਕਹਿੰਦਾ ਦਾ ਸ਼ਰੇਹ ਸਾਰਾ ਮੇਰੇ ਪਿਤਾ ਨੂੰ ਜਾਂਦਾ ਕਿਉਂਕਿ ਮੈਂ ਉਹਨਾਂ ਵੱਲ ਦੇਖ ਕੇ ਹੀ ਅੱਗੇ ਵਧਿਆ ਮੈਂ ਮੇਰੀ ਇੱਕ ਸੋਚ ਹੈ ਵੀ ਜਿਹੜੇ ਵਿਦਿਆਰਥੀ ਅਵਲ ਰਹਿੰਦੇ ਨੇ ਔਰ ਜਿਹੜੇ ਖਿਡਾਰੀ ਦੇਸ਼ ਦਾ ਨਾਮ ਰੋਸ਼ਨ ਕਰਦੇ ਨੇ ਉਹਨਾਂ ਦਾ ਸਨਮਾਨ ਕੀਤਾ ਜਾਵੇ ਮਜਬੂਤ ਰਾਸ਼ਟਰ ਸੰਗਠਨ ਰਾਹੀਂ ਅਸੀਂ ਪਿਛਲੇ ਕਾਫੀ ਟਾਈਮ ਤੋਂ ਖਿਡਾਰੀਆਂ ਦਾ ਸਨਮਾਨ ਕਰ ਰਹੇ ਹਾਂ ਜਦੋਂ ਪ੍ਰਤੀਕ ਮੇਰੇ ਨਾਲ ਜਾਂਦਾ ਸੀ ਔਰ ਇੱਕ ਵਾਰੀ ਇਹਨੇ ਮੇਰੇ ਨਾਲ ਗੱਲ ਕੀਤੀ papa momi ਇੱਕ ਦਿਨ ਵਰਲਡ ਰਿਕਾਰਡ ਬਣਾਵਾਂਗਾ ਮੈਂ ਵੀ ਇੱਕ ਦਿਨ ਦੇਸ਼ ਦਾ ਨਾਮ ਰੋਸ਼ਨ ਕਰਾਂਗਾ ਅੱਜ ਉਹ ਦਿਨ ਆ ਗਿਆ ਫਿਰ ਜਿਸ ਤਰ੍ਹਾਂ ਬਾਕੀ ਵਿਦਿਆਰਥੀਆਂ ਨੂੰ ਸਨਮਾਨਤ ਕਰਦੇ ਸੀ ਪ੍ਰਤੀਕ ਨੂੰ ਕਦੋਂ ਸਨਮਾਨਤ ਕਰ ਰਹੇ ਹੋ ਪ੍ਰਤੀਕ ਦੇ ਲਗਭਗ 800 ਸੁਸਾਇਟੀਆਂ ਦੇ ਜਿਹੜੇ ਫੋਨ ਆ ਗਏ ਨੇ ਤਿੰਨ ਸੁਸਾਇਟੀਆਂ ਜਿਹੜੀਆਂ ਨੇ ਇਹਨਾਂ ਨੇ ਪ੍ਰਤੀਕ ਨੂੰ ਮੁੱਖ ਮਹਿਮਾਨ ਬਣਾ ਰੀਆਂ ਨੇ ਔਰ ਉਹਨਾਂ ਨੇ ਵੱਖ-ਵੱਖ ਡੇਟਾਂ ਜਿਹੜੀਆਂ ਫਿਕਸ ਹੋ ਗਈਆਂ ਨੇ 45 ਕਿੰਨੀ ਗਮਾਨ ਵਾਲੀ ਗੱਲ ਆ ਕਿ ਜਿਹਦੇ 'ਚ ਕਦੀ ਆਪ ਮੁੱਖ ਮਹਿਮਾਨ ਬਣ ਕੇ ਜਾਣਾ ਜਾਂ ਮੁੱਖ ਮਹਿਮਾਨ ਸਦਰੇ ਅੱਜ ਉਸ ਪੁੱਤਰ ਨੂੰ ਮੁੱਖ ਮਹਿਮਾਨ ਬੰਦਿਆ ਦੇਖ ਕੇ ਬਹੁਤ ਮਾਨ ਮਹਿਸੂਸ ਹੋ ਰਿਹਾ ਔਰ ਬੜਾ ਸਿਰ ਜਿਹੜਾ ਵਾ ਉੱਚਾ ਹੋ ਰਿਹਾ ਵਾ ਪਰ ਪ੍ਰਤੀਕ ਨੇ ਸਾਡਾ ਸਿਰ ਬਹੁਤ ਉੱਚਾ ਕੀਤਾ ਵਾ ਔਰ ਇਹੋ ਜਿਹੇ ਬੱਚੇ ਜਿਹੜੇ ਆ ਪਰਮਾਤਮਾ ਸੱਚੇ ਪਾਤਸ਼ਾਹ ਹਰ ਕਨੂ ਦਵੇ ਪ੍ਰਤੀਕ ਦੀ ਸਿਸਟਰ ਸਾਡੇ ਨਾਲ ਮੌਜੂਦ ਆ ਕੀ ਨਾ ਬੇਟਾ ਕੋ ਨਿਰੰਗੁਰਾਲਾ ਕੋ ਕਿਸ ਤਰ੍ਹਾਂ ਦਾ ਪ੍ਰਤੀਕ ਨਾਲ ਪਿਆਰ ਆ ਔਰ ਜਦੋਂ ਇਹ ਮਿਹਨਤ ਕਰਦਾ ਸੀ ਕੀ ਮਹਿਸੂਸ ਕਰਦੇ ਸੀ ਕੀ ਫੀਲ ਕਰਦੇ ਸੀ ਪਿਆਰ ਤੇ ਦੇਖੋ ਬਹੁਤ ਅੰਡਰਸਟੈਂਡਿੰਗ ਵਾਲਾ ਜਿੱਦਾਂ ਪੈਂਟਰਾਵਾਂ ਵਿੱਚ ਲੜਾਈਆਂ ਹੁੰਦੀਆਂ ਸਾਡੇ ਵਿੱਚ ਇਹੋ ਜਿਹੀ ਕੋਈ ਗੱਲ ਨਹੀਂ ਕੋਆਰਡੀਨੇਸ਼ਨ ਬਹੁਤ ਵਧੀਆ ਹੈ ਬਾਕੀ ਜਦੋਂ ਮਿਹਨਤ ਕਰਦਾ ਸੀ ਦੇਖ ਕੇ ਖੁਸ਼ੀ ਹੁੰਦੀ ਸੀ ਕਿ ਬਾਕੀ ਜੋ ਸਾਡੇ ਨਾਲ ਦੇ ਬੱਚੇ ਨੇ ਉਹ ਕੋਈ ਬਾਹਰ ਜਾ ਰਿਹਾ ਕੋਈ ਬਹੁਤ ਨਸ਼ਿਆਂ ਵਿੱਚ ਵੀ ਬੱਚੇ ਪਏ ਹੋਏ ਨੇ ਲੇਕਿਨ ਇਹ ਘਰ ਬੈਠ ਕੇ ਆਪਣੀ ਮਿਹਨਤ ਕਰਦਾ ਹੈ ਬਹੁਤ ਇਧਰ ਉਧਰ ਨਹੀਂ ਜਾਂਦਾ ਤਾਂ ਖੁਸ਼ੀ ਹੁੰਦੀ ਸੀ ਉਸ ਟਾਈਮ ਤੇ ਪ੍ਰਤੀਕ ਦਾ ਪਰਿਵਾਰ ਇਸ ਟਾਈਮ ਖੁਸ਼ੀ ਦੇ ਮਾਹੌਲ ਦੇ ਵਿੱਚ ਹੈ ਪ੍ਰਤੀਕ ਦੀ ਮੰਨੀ ਹੈ ਤਾਂ ਉਸ ਦਾ ਕਹਿਣਾ ਸੀ ਕਿ ਹੁਣ ਅਗਲਾ ਟੀਚਾ ਗਿਨੀਸ ਬੁੱਕ ਆਫ ਵਰਲਡ ਰਿਕਾਰਡ ਲਿੰਕਾ ਬੁੱਕ ਵਿੱਚ ਆਪਣਾ ਨਾਮ ਦਰਜ ਕਰਵਾਉਣਾ ਅਸੀਂ ਵੀ ਉਮੀਦ ਕਰਦੇ ਹਾਂ ਕਿ ਪ੍ਰਤੀਕ ਚਲਦਾ ਆਪਣਾ ਟੀਚਾ ਪੂਰਾ ਕਰੇਗਾ ਕੈਮਰਾਮੈਨ ਪੰਟੀ ਦੇ ਨਾਲ 7 ਸੀ ਟੀਵੀ ਆਸਟ੍ਰੇਲੀਆ